ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਬਈ ਆਪਾਂ ਬਹੁਤ ਟਾਈਮ ਬਾਅਦ Outlet ਆਏ ਸੀਗੇ, ਬਹੁਤ ਟਾਈਮ ਹੋ ਗਿਆ ਆਇਆਂ ਨੂੰ। ਤੇ ਅੱਜ ਮੌਸਮ ਦੇਖੋ ਬਹੁਤ ਜ਼ਿਆਦਾ ਸੋਹਣਾ ਹੋਇਆ ਹੈਗਾ, ਐ ਨਹੀਂ ਪਤਾ ਮੀਂਹ ਪੈਣ ਲੱਗ ਜਾਵੇ।
ਓਕੇ ਪੁੱਤ, ਰੋਈ ਨਾ ਚੰਗਾ।
ਜਦੋਂ ਲਿਆ ਇੱਕਦਮ ਲੈਣਾ ਮੀਂਹ ਜਾ।
ਮੇਰੇ ਸੋਹਣਿਆ, ਰੋਈ ਨਾ ਬਸ।
ਕਿੱਥੇ ਰੋਕਣਾ?
ਲੇਖ ਜੀ ਤੇ।
ਆ ਗਿਆ ਮੀਂਹ।
ਹਾਏ ਹਾਏ, ਮੀਂਹ ਆ ਗਿਆ ਓਏ, ਕੰਮ ਹੀ ਖਰਾਬ ਹੋ ਜਾਊਗਾ।
ਇਹ ਤਾਂ ਬੁਰੀ ਬਾਤ ਹੋਈ।
ਚੱਕ ਤਾਂ ਕੰਮ ਉਹੀ ਹੋ ਗਿਆ।
ਗਲਤ ਗੱਲ ਹੋ ਗਈ।
ਹਾਏ ਹਾਏ, ਹੁਣੀ ਇੱਕਦਮ ਆ ਗਿਆ ਜਦੋਂ ਆਪਾਂ ਪਹੁੰਚੇ ਬਸ, ਉਹ ਵੀ ਕਿੰਨਾ ਜ਼ਿਆਦਾ। ਅਬ ਕਿਆ ਕਰੇਂਗੇ, ਬਣਾ ਲਓ ਵੀਡੀਓ।
ਲੋਕ ਡੁਪਲੀਕੇਟ ਮੀਂਹ ਬਣਾਉਂਦੇ ਆ ਵੀਡੀਓ ਬਣਾਉਣ ਦੇ ਲਈ, ਰੀਅਲ ਚ ਬਣਾ ਲਓ। ਨਹੀਂ ਪੁੱਤ, ਕੁਛ ਵੀ ਨਹੀਂ ਕਿਹਾ। ਓ
ਚੱਲ ਕੋਈ ਨਾ, ਵੇਟ ਕਰ ਲੈਨੇ ਆ, ਜਾਂਦੇ ਆ ਦਸ ਮਿੰਟ। ਕਿਤੇ ਬਣਾ ਲਈਏ। ਮੀਂਹ ਤਾਂ ਦੇ ਕਿੰਨਾ ਪੈਂਦਾ, ਆਈ ਨਹੀਂ ਬਣਦੀ ਮਿੱਠੀਏ, ਭਿੱਜ ਜਾਂਗੇ, ਭਿੱਜ ਜਾਂਗੇ।
ਬਾਬਿਆਂ ਦੇ ਬੋਲ ਸੱਚ ਹੋ ਗਏ।
ਕਹਿੰਦੇ ਕਹਿੰਦੇ ਵੀਡੀਓ ਕਿੱਥੇ ਬਣਨੀ ਹੈ, ਮੀਂਹ ਪੈਂਦਾ। ਸੱਚੀ ਬਹੁਤ ਆ ਨਾ ਵੀ ਗੁੱਗੂ, ਸੱਚੀ ਪਾਤਾ। ਗੱਡੀ 'ਚ ਹੀ ਬੈਠੇ ਆ ਬਈ, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਾਹਰ ਨਿਕਲ ਹੀ ਨਹੀਂ ਸਕਦੇ। ਹੁਣ ਨਿਕਲਣ ਲੱਗਿਆ ਬਈ ਇਕੱਲੇ ਇਕੱਲੇ ਕਰਕੇ ਬਾਹਰ, ਕਿਉਂਕਿ ਹੁਣ ਥੋੜਾ ਜਿਹਾ ਘਟਿਆ ਗਾ, ਜੇ ਹਟੂਗਾ। ਭੇਜਿਆ ਤਾਂ ਨਹੀਂ? ਹੂੰ ਫੇਰ ਆ ਗਿਆ ਦੁਬਾਰਾ। ਕਾਫੀ ਪਹਿਲਾਂ ਨਾਲੋਂ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਮੀਂਹ ਵੀ ਹਟ ਹੀ ਨਹੀਂ ਰਿਹਾ ਹੈਗਾ, ਤੇ ਹੁਣ ਆਪਾਂ ਨੂੰ ਵਾਪਸ ਹੀ ਜਾਣਾ ਪੈਣਾ ਬਸ। ਕਿ ਰੀਲਾਂ ਬਣਾਉਣ ਆਏ ਸੀ, ਬਸ ਬਣ ਗਈਆਂ ਰੀਲਾਂ ਤਾਂ ਕਿਹੜੀਆਂ। ਚਲੋ ਠੀਕ ਹੈ ਜੀ, ਮਿਲਦੇ ਹਾਂ।